ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਬਾਬਾ ਬਕਾਲਾ ਸਾਹਿਬ ਬੈਠੇ ਨੇ ਤੇ ਭਾਈ ਮੱਖਣ ਸ਼ਾ ਲੁਆਣਾ ਕਹਿੰਦਾ ਹੈ ਮਹਾਰਾਜ ਤੁਸੀਂ ਮੇਰਾ ਜਹਾਜ਼ ਬੇੜਾ ਪਾਰ ਲਾ ਦਿੱਤਾ ਔਰ ਗੁਰੂ ਤੇਗ ਬਹਾਦਰ ਮਹਾਰਾਜ ਵਿਖਾਉਂਦੇ ਨੇ ਉਹਨੂੰ ਕਹਿੰਦੇ ਮੱਖਣ ਸ਼ਾ ਕੋਈ ਸ਼ੱਕ ਨਾ ਰਹੇ ਤੇਰਾ ਬੇੜਾ ਉਸ ਬ੍ਰੇਤੀ ਚੋਂ ਕੱਢਣ ਲੱਗਿਆ ਮੋਢੇ ਤੇ ਅਜੇ ਵੀ ਜਕਮ ਹੈ ਇਹ ਚੀਜ਼ ਸਾਧ ਸੰਗਤ ਕਰਾਮਾਤਨੀ ਤੇ ਹੋਦੀ ਉਹਦਾ ਸ਼ੰਕਾ ਦੂਰ ਕਰਨਾ ਸੀ कितने बबा से बकाल सेंकड़े हजार जहाज फसा हो तरह मात है महाराज कहें सुन पैर वाजों चलना बाबा बकाल बैठे न गुरु तेगवाद सत संगत कि व्याई हो पैर वाजों चलना बिन करना ਜੀਵੇਂ ਵਜੋਂ ਬੁੱਲਣਾ ਓ ਜੀਵਤ ਮਰਣਾ ਨਾਨਕ ਹੁਕਮ ਪਛਾਨ ਲੈ ਤੋ ਖਸਮ ਮਿਲਣਾ ਕਹਿੰਦੇ